ਅਗਲੀ ਜਿਹੜੀ ਹਰਜੋਤ ਸਿੰਘ ਜੀ ਗੱਲ ਕਰਦੇ ਜਾਈਏ, ਇੱਕ ਵਾਰੀ ਫੇਰ ਇੱਕ Home Depot ਦੇ ਉੱਤੇ Federal Raid ਜਿਹੜੀ ਆ ਉਹ ਮਾਰੀ ਗਈ ਆ। ਯੂਐਸ ਬਾਰਡਰ ਪੈਟਰੋਲ ਏਜੰਟਸ ਨੇ ਇਸ ਵਾਰ ਲਾਸ ਐਂਜਲਸ ਦੇ ਇਲਾਕੇ ਦੇ ਇੱਕ Home Depot ਦੇ ਵਿੱਚ ਰੇਡ ਮਾਰੀ। ਇਹਨਾਂ ਨੇ ਜਿਹੜੀ ਰੇਡ ਮਾਰੀ, ਅਨਮਾਰਕਡ ਰੈਂਟਲ ਟਰੱਕ, ਜਿਹੜਾ ਪੈਂਸਕੀ ਦਾ ਯੈਲੋ ਜਿਹਾ ਟਰੱਕ ਹੁੰਦਾ ਆ, ਉਹਦੇ ਪਿੱਛੋਂ ਜਿਹੜੇ ਕਹਿੰਦੇ ਨਿਕਲੇ ਤੇ ਇਹਨਾਂ ਨੇ ਕਈ ਲੋਕਾਂ ਨੂੰ ਗ੍ਰਿਫਤਾਰ ਕੀਤਾ। ਕੁੱਲ ਮਿਲਾ ਕੇ ਦੱਸਿਆ ਜਾ ਰਿਹਾ ਆ ਵੀ 16 ਜਾਣਿਆਂ ਦੀ ਗ੍ਰਿਫਤਾਰੀ ਹੋਈ ਆ। ਇਸ ਆਪਰੇਸ਼ਨ ਦਾ ਨਾਂ ਆਪਰੇਸ਼ਨ ਟਰੋਜਨ ਹਾਰਸ ਰੱਖਿਆ ਗਿਆ ਸੀ, ਜਿਸ ਦੇ ਵਿੱਚ ਮਾਸਕਡ ਆਫੀਸਰਸ ਅਨਮਾਰਕਡ ਵਹੀਕਲ ਦੇ ਵਿੱਚ ਆਉਂਦੇ ਨੇ, ਜਦ ਕਿ ਅਜੇ ਕੋਰਟ ਦੇ ਆਰਡਰ ਦੇ ਦੁਆਰਾ ਅਜਿਹੀਆਂ ਰੇਡਸ ਦੇ ਉੱਤੇ ਰੋਕ ਜਿਹੜੀ ਉਹ ਲਗਾਈ ਹੋਈ ਆ। ਪਰ ਜਿਹੜਾ ਟਰੰਪ ਪ੍ਰਸ਼ਾਸਨ ਆ, ਉਹਨਾਂ ਨੇ ਕੋਰਟ ਆਰਡਰ ਨੂੰ ਛਿੱਕੇ ਟੰਗ ਕੇ ਇੱਕ ਹਿਸਾਬ ਦੇ ਨਾਲ ਇਹ ਜਿਹੜੀ ਰੇਡ ਫੇਰ ਮਾਰੀ ਆ। ਜਦੋਂ ਇਸ ਚੀਜ਼ ਦੇ ਉਲਟ ਲਾਸੂਟ ਕੀਤਾ ਗਿਆ ਸੀ, ਉਹ ਕਹਿ ਰਹੇ ਸੀਗੇ ਵੀ ਇਨਡਿਸਕ੍ਰਿਮੀਨੇਟ ਜਿਹੜੀਆਂ ਰੇਡਸ ਆ, ਇਹ ਰੇਸ਼ੀਅਲ ਪ੍ਰੋਫਾਈਲਿੰਗ ਦੇ ਹਿਸਾਬ ਦੇ ਨਾਲ ਕੀਤੀਆਂ ਜਿਹੜੀਆਂ ਉਹ ਜਾ ਰਹੀਆਂ ਆ, ਤੇ ਸਭ ਨੂੰ ਪਤਾ ਵੀ Home Depot ਦੇ ਵਿੱਚੋਂ ਕਿੰਨਾਂ ਨੂੰ ਜਿਹੜਾ ਆ ਉਹ ਅਰੈਸਟ ਕਰਨ ਦੇ ਲਈ ਪਹੁੰਚੇ ਹੋਏ ਆ। ਸੋ ਕਹਿੰਦੇ ਵੀ ਵੈਸਟ ਲੇਕ ਨੇਬਰਹੁੱਡ, ਜਿਹੜਾ ਮੈਕਆਰਥਰ ਪਾਰਕ ਐਲਏ ਦੇ ਵਿੱਚ ਪੈਂਦਾ ਆ, ਉੱਥੇ ਸਵੇਰੇ ਤੜਕੇ ਹੀ ਇਸ ਤਰੀਕੇ ਦੀ ਜਿਹੜੀ ਰੇਡ ਆ ਉਹ ਮਾਰੀ ਗਈ ਆ। ਕੁਝ ਵੀਕ ਪਹਿਲਾਂ ਸੈਕਰਾਮੈਂਟੋ ਦੇ ਇੱਕ ਜਿਹੜੇ Home Depot ਦੇ ਵਿੱਚ ਵੀ ਜਿਹੜੀ ਆ ਉਹ ਰੇਡ ਮਾਰੀ ਗਈ ਸੀਗੀ। ਸੋ ਐਲਏ ਟਾਈਮਜ਼ ਦੇ ਨਾਲ ਉੱਥੇ ਮੌਕੇ ਦੇ ਉੱਤੇ ਮੌਜੂਦ ਇੱਕ ਚਸ਼ਮਦੀਦ ਗਵਾਹ ਨੇ ਗੱਲ ਕਰਦੇ ਹੋਏ ਜਿਹੜਾ ਉਹ ਦੱਸਿਆ ਵੀ ਕਹਿੰਦੇ ਵੀ ਤਕਰੀਬਨ ਸਵੇਰੇ 6:45 ਵਜੇ ਇਹ ਜਿਹੜਾ ਪੈਂਸਕੀ ਦਾ ਟਰੱਕ ਪੀਲੇ ਰੰਗ ਦਾ ਆ ਉਹ ਆਉਂਦਾ ਆ, ਤੇ ਜਿਹੜਾ ਡਰਾਈਵਰ ਆ ਉਹ ਕਹਿ ਰਿਹਾ ਹੁੰਦਾ ਜਿਹੜੇ ਲੋਕ ਉੱਥੇ ਮੌਜੂਦ ਹੁੰਦੇ ਆ ਵੀ ਮੇਰੇ ਕੋਲ ਕੋਈ ਕੰਮ ਹੈਗਾ ਤੇ ਨਜ਼ਦੀਕ ਜਿਹੜਾ ਉਹ ਸੱਦ ਲੈਂਦਾ। ਤੇ ਜਦੋਂ ਕਹਿੰਦੇ ਵੀ ਕਿਸੇ ਨੇ ਡੋਰ ਪਿੱਛੋਂ ਖੋਲ੍ਹਿਆ ਆ, ਉਹ ਤਾਂਹ ਨੂੰ ਚੱਕਿਆ ਆ, ਸ਼ਟਰ ਤਾਂਹ ਨੂੰ ਚੱਕਿਆ ਆ, ਤਾਂ ਵਿੱਚ ਜਿਹੜੇ ਮਾਸਕਡ ਪੈਟਰੋਲ ਜਿਹੜੇ ਏਜੰਟਸ ਆ ਉਹ ਮੌਜੂਦ ਸੀਗੇ ਤੇ ਲੋਕਾਂ ਨੇ ਫਿਰ ਲੋਕਾਂ ਦੇ ਵਿੱਚ ਭੱਜ ਦੌੜ ਜਿਹੜੀ ਆ ਉੱਥੇ ਮੱਚ ਜਾਂਦੀ ਹੈ। ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ ਈਮੇਲ ਦੇ ਜ਼ਰੀਏ ਜਿਹੜਾ ਉਹ ਦੱਸਿਆ ਵੀ ਏਜੰਟਸ ਦੇ ਦੁਆਰਾ ਜਿਹੜੇ 16 ਅਨਡਾਕੂਮੈਂਟਡ ਲੋਕ ਆ ਉਹਨਾਂ ਨੂੰ ਉਸ ਮੌਕੇ ਦੇ ਉੱਤੇ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਚੋਂ ਗੁਆਟਾਮਾਲਾ, ਮੈਕਸੀਕੋ, ਹੋਂਡੂਰਸ ਤੇ ਨਿਕਾਰਾਗੁਆ ਦੇ ਜਿਹੜੇ ਲੋਕ ਆ ਉੱਥੇ ਮੌਜੂਦ ਸੀਗੇ। ਬਾਰਡਰ ਪੈਟਰੋਲ ਤੇ ਡੀਐਚਐਸ ਦੇ ਜਿਹੜੇ ਸਪੋਕਸ ਪੀਪਲ ਆ ਉਹਨਾਂ ਨੇ ਜਿਹੜੀ ਇਹਨਾਂ ਟੈਕਟਿਕਸ ਦੇ ਬਾਰੇ ਜਿਹੜੀਆਂ ਉਹਨਾਂ ਨੂੰ ਸਵਾਲ ਪੁੱਛੇ ਗਏ, ਉਹਦਾ ਅਜੇ ਤੱਕ ਕੋਈ ਜਵਾਬ ਜਿਹੜਾ ਉਹ ਨਹੀਂ ਦਿੱਤਾ ਹੈਗਾ। ਹੋਰਜੇ ਮਾਰੀਓ ਕਰਬੇਰਾ, ਇੱਕ Coalition for Human Immigrant Rights ਦੇ ਜਿਹੜੇ ਉਹ ਸਪੋਕਸਪਰਸਨ ਆ, ਉਹਨਾਂ ਨੇ ਕਿਹਾ ਵੀ ਇਹ ਬਹੁਤ ਨਿੰਦਣਯੋਗ ਗੱਲ ਆ ਤੇ ਇੱਕ ਡਿਸਟਰਬਿੰਗ ਗੱਲ ਹੈਗੀ ਆ ਵੀ Federal ਜਿਹੜੀ ਸਰਕਾਰ ਆ, ਉਹ ਇਸ ਹੇਠਲੇ ਪੱਧਰ ਦੇ ਜਿਹੜੇ ਟੈਕਟਿਕਸ ਆ, ਉਹਨਾਂ ਦੀ ਵਰਤੋਂ ਜਿਹੜੀ ਕਰ ਰਹੀ ਆ, ਜਿਹੜੇ ਐਲਏ ਦੇ ਵਿੱਚ ਕੰਮ ਕਰਨ ਵਾਲੇ ਲੋਕਾਂ ਨੂੰ ਡਰਾਉਣ ਦੀ ਜਿਹੜੀ ਉਹ ਖਾਤਰ। ਸੋ ਇਦਾਂ ਦੀਆਂ ਜਿਹੜੀਆਂ ਟੈਂਸ ਸਿਚੁਏਸ਼ਨਸ, ਇਦਾਂ ਦੀਆਂ ਜਿਹੜੀਆਂ ਚੀਜ਼ਾਂ ਆਲਰੇਡੀ ਪਹਿਲਾਂ ਵੀ ਜਿਹੜੀਆਂ ਹੋ ਚੁੱਕੀਆਂ ਆ। ਬਿਲ ਅਯਾਸਲੀ ਜਿਹੜੇ ਆ, ਉਹ ਜਿਹੜੇ ਟਰੰਪ ਦੇ ਦੁਆਰਾ ਲਗਾਏ ਗਏ ਯੂਐਸ ਅਟਾਰਨੀ ਨੇ ਉਸ ਇਲਾਕੇ ਦੇ, ਉਹਨਾਂ ਨੇ ਕਿਹਾ ਵੀ ਜਿਹੜੇ ਇਹ ਸੋਚਦੇ ਆ ਵੀ ਇੱਥੇ ਅਨਡਾਕੂਮੈਂਟਡ ਤਰੀਕੇ ਦੇ ਨਾਲ ਰਹਿਣਗੇ, ਇਲੀਗਲ ਤਰੀਕੇ ਦੇ ਨਾਲ ਆਉਣਗੇ, Federal ਲਾ ਉਹਨਾਂ ਦੇ ਲਈ ਨਾਟ ਨੈਗੋਸ਼ੀਏਬਲ ਆ ਤੇ ਇਮੀਗ੍ਰੇਸ਼ਨ ਐਨਫੋਰਸਮੈਂਟ ਨੂੰ ਜਿਹੜੀ ਉਹ ਰੋਕਣ ਬਾਰੇ ਸੋਚ ਰਹੇ ਆ, ਉਹ ਇਸ ਤਰੀਕੇ ਦੇ ਨਾਲ ਨਹੀਂ ਰੁਕੇਗੀ ਤੇ ਅਸੀਂ ਜਿਹੜੇ ਅਨਡਾਕੂਮੈਂਟਡ ਲੋਕ ਇੱਥੇ ਹੈਗੇ ਨੇ, ਗੈਰ ਕਾਨੂੰਨੀ ਢੰਗ ਨਾਲ ਰਹਿ ਰਹੇ ਆ, ਉਹਨਾਂ ਨੂੰ ਲਗਾਤਾਰ ਫੜਦੇ ਹੀ ਰਵਾਂਗੇ।
ਜੀ, ਬਿਲਕੁਲ। ਹਾਲਾਂਕਿ ਜਿਹੜੀ ਨਾਈਨ ਸਰਕਟ ਕੋਰਟ ਆਫ appeal, ਉਹਨਾਂ ਨੇ ਕਿਹਾ ਸੀ ਵੀ ਤੁਸੀਂ ਪ੍ਰੋਫਾਈਲ ਨਹੀਂ ਕਰ ਸਕਦੇ ਕਿਸੇ ਨੂੰ। ਸੋ ਹੁਣ Home Depot ਦੇ ਵਿੱਚ ਕਿਹੜੇ ਲੋਕ ਖੜੇ ਸੀ, ਕਿਹਨਾਂ ਨੂੰ ਫੜਿਆ ਗਿਆ, ਉਹ ਸ਼ਰੇਆਮ ਤੁਹਾਨੂੰ ਪਤਾ ਹੀ ਹੈਗਾ ਆ।